ਤੇ ਉਹਨਾਂ ਨੇ ਕੋਠੀ ਤਾਂ ਪਾ ਲਈ ਬਲਾਈ ਸੋਹਣੀ, ਤੇ ਭੈਣੇ ਉਹ ਤਾਂ ਵਿਚਾਰੀ ਨਾ ਜਮਾਂ ਮੰਜੇ ਜੁੜ ਗਈ।
ਹੈਂ?
ਟੈਨਸ਼ਨ ਨਾ ਲੈ, ਤੂੰ ਤਾਂ ਠੀਕ ਹੋ ਜਾਏਂਗੀ। ਊਂ ਗੱਲ ਕਰਦੀ ਆ ਵੀ ਐਡੀ ਕੋਠੀ ਪਾ ਲਈ, ਫਿਰ ਟੈਨਸ਼ਨ 'ਚ ਹੋ ਗਈ, ਹਨਾ, ਐ ਹੁੰਦਾ ਹੈ। ਤੇ ਚੱਲ ਕੋਈ ਗੱਲ ਨਹੀਂ, ਸਭ ਆਰਾਮ ਵੀ ਆ ਜਾਂਦਾ ਹੈਗਾ, ਇਹੋ ਜਿਹੀ ਕਿਹੜੀ ਗੱਲ ਹੈ।
ਚੰਗਾ ਭੈਣੇ।
ਪਾਣੀ ਪੂਣੀ ਪੀਣਾ ਤਾਂ ਮੈਂ ਦੇਵਾਂ?
ਨਾ ਬਸ, ਮੈਂ ਦਵਾਈ ਲੈਣੀ ਆ ਉੱਠ ਕੇ। ਅੱਛਾ। ਫੇਰ ਕਰਦੀ ਆ ਆਰਾਮ ਬਿੰਦ।
ਚਲੋ ਠੀਕ ਹੈ ਭੈਣੇ।
ਰਾਤ ਵੀ ਨੀਂਦ ਜਿਹੀ ਨਹੀਂ ਆਈ। ਹੁਣ ਦਵਾਈ ਲੈ ਕੇ ਰੈਸਟ ਜਿਹਾ ਕਰ ਲਾਂ ਥੋੜਾ ਜਿਹਾ, ਠੀਕ ਹੋ ਜਾਊਗਾ ਫਿਰ।
ਅੱਛਾ, ਠੀਕ।
ਰਾਤ ਸਾਰੀ ਰਾਤ ਜਾਗਦੀ ਰਹੀ।
ਚੱਲ ਠੀਕ ਹੈ ਭੈਣੇ, ਮੈਂ ਤਾਂ ਆਪ ਜਾਨੀ ਆ।
ਚੰਗਾ ਭੈਣੇ।
ਹਾਂ, ਹੋਰ ਜਾਨੀ ਆ ਭੈਣੇ, ਚੰਗਾ। ਦਵਾਈ ਦਵੂਈ ਚੰਗੀ ਲੈ ਲਈ, ਫਿਕਰ ਨਾ ਲਈਂ। ਆਹੋ, ਠੀਕ।
ਪ੍ਰੀਤ, ਲੈ ਲਈ ਦਵਾਈ ਦਵੂਈ?
ਹਾਂਜੀ, ਹਾਂਜੀ, ਲੈ ਲਈ ਦਵਾਈ ਤਾਂ ਲੈ ਲਈ।
ਤੇ ਆਪਣਾ ਇਹ ਮਿੰਦੋ ਕੋਲੇ ਕੁਛ ਨਹੀਂ ਗਏ ਫਿਰਦੀ ਸੀ?
ਉਹ ਪਤਾ ਲੈਣ ਆਈ ਸੀਗੀ, ਸਾਰੇ ਮਹੱਲੇ ਦੀਆਂ ਗੱਲਾਂ ਕਰ ਗਈ।
ਉਹ ਇਹ ਤੋਂ ਮਾੜਾ ਜਿਹਾ ਨਾ ਪਾਸਾ ਹੀ ਰੱਖਿਆ ਕਰ। ਇਹਦੀਆਂ ਨਜ਼ਰਾਂ ਨੇ ਤੈਨੂੰ ਪਹਿਲਾਂ ਖਾ ਲਿਆ, ਠੀਕ ਹੈ ਨਾ? ਤੂੰ ਇਹਦੇ ਅੱਜ ਪੈਰ ਦੀ ਮਿੱਟੀ ਚੱਕ ਕੇ ਨਾ ਤੇ ਮਾੜਾ ਸਿੱਟ ਲਾਲ ਮਿਰਚਾਂ ਉੱਤੋਂ ਦੀ ਮਾਰ ਕੇ।
ਕੀ ਮਿੱਟੀ ਚੱਕਣੀ ਹੈ, ਤੁਹਾਨੂੰ ਪਤਾ ਹੀ ਹੈ ਇਸ ਸੁਭਾਅ ਦਾ।
ਹਾਂ, ਉਹ ਤਾਂ ਹੈ ਹੀ।
ਇਹ ਨਹੀਂ ਬਦਲ ਸਕਦੀ ਹੈਗੀ, ਸਾਰੇ ਸੁਧਰ ਜਾਣਗੇ, ਇਹ ਨਹੀਂ ਸੁਧਰਦੀ।
ਉਹ ਬਸ ਹਰੇਕ ਮਹੱਲੇ 'ਚ ਇੱਕ ਅੱਧੀ ਬੁੜੀ ਇਹੋ ਜਿਹੀ ਹੁੰਦੀ ਹੁੰਦੀ ਆ।
ਬਸ ਇਹੋ ਜਿਹਾ ਬੰਦਾ।
ਇਹਨਾਂ ਤੋਂ ਬਚਤ ਰੱਖਣੀ ਪੈਂਦੀ ਹੈ ਵੀ ਮਾੜੀ ਜਿਹੀ।
ਹਾਂਜੀ, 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 ਇਹ ਤਾਂ ਹੈ।
ਚਲ ਠੀਕ ਆ, ਫਿਰ ਕਰੋ ਆਰਾਮ ਹੈ।
ਹਾਂਜੀ, ਠੀਕ ਹੈ ਜੀ।
ਪ੍ਰੀਤ, ਕਿਵੇਂ ਮੂੰਹ ਜਿਹਾ ਵਲੇਟ ਕੇ ਪਈ ਆ?
ਉਹ ਰਾਤ ਸੁੱਤੀ ਨਹੀਂ ਜੀ ਮੈਂ ਸਾਰੀ ਰਾਤ।
ਅੱਛਾ।
ਆਪਾਂ ਤਾਂ ਚੰਗੀ ਨਵੀਂ ਕੋਠੀ ਪਾਈ ਐ।
ਕੀ ਗੱਲ ਆ?
ਨੀਂਦ ਹੀ ਨਹੀਂ ਆਈ ਮੈਨੂੰ ਤਾਂ ਸਾਰੀ ਰਾਤ, ਹੁਣ ਸਿਰ ਜਿਹਾ ਦੁਖਦਾ ਸੀ ਤਾਂ ਪੈ ਗਈ।
ਅੱਛਾ, ਰਾਤ ਨੂੰ ਨੀਂਦ ਨਹੀਂ ਆਉਂਦੀ?
ਨਾ, ਆਉਂਦੀ ਨਹੀਂ। ਤੁਸੀਂ ਵੀ ਤੁਰੇ ਜਿਹੇ ਫਿਰਦੇ ਸੀ ਰਾਤ।
ਮੈਂ ਤਾਂ ਆਪ ਦੋ ਤਿੰਨ ਦਿਨਾਂ ਦਾ ਬਾਹਲੀ ਅੱਚ ਵੀ ਜੀ ਲੱਗੀ ਰਹਿੰਦੀ ਆ, ਪਤਾ ਨਹੀਂ ਕੀ ਗੱਲ ਆ।
ਅੱਛਾ। ਤੇ ਆਪਾਂ ਤਾਂ ਚੰਗਾ ਨਵਾਂ ਘਰ ਪਾ ਲਿਆ।
ਹਾਂ, ਜਿੱਦਣ ਦਾ ਨਵਾਂ ਘਰ ਪਾਇਆ ਸਮਝ ਨਹੀਂ ਆਉਂਦੀ ਕੀ ਘਰੇ ਵੜ ਗਿਆ ਇਹੋ ਜਿਹਾ। ਤੇ ਸਾਰੀ ਸਾਰੀ ਰਾਤ ਐਂ ਜਾਗਦਿਆਂ ਐਂ ਲੰਘ ਜਾਂਦੀ ਹੈ।
ਆਹੀ ਹਾਲ ਮੇਰਾ ਹੋਇਆ ਪਿਆ। ਉਹ ਨਾ ਜੈਲੋ ਤਾਈ ਆਈ ਸੀ।
ਅੱਛਾ, ਜੈਲੋ ਤਾਈ ਆਈ ਸੀ?
ਹਾਂਜੀ। ਉਹ ਮੈਨੂੰ ਕਹਿੰਦੇ ਸੀਗੇ, ਮੈਂ ਉਹਨਾਂ ਨੂੰ ਦੱਸਿਆ ਸੀ, ਮੈਂ ਕਿਹਾ ਤਾਈ ਅਸੀਂ ਤਾਂ ਨਵਾਂ ਘਰ ਚੰਗਾ ਪਾ ਲਿਆ, ਵੀ ਅਸੀਂ ਤਾਂ ਸੌਂਦੇ ਹੀ ਨਹੀਂ ਗੇ, ਬੇਚੈਨੀ ਜਿਹੀ ਹੋਈ ਰਹਿੰਦੀ ਹੈ।
ਅੱਛਾ।
ਤੇ ਉਹਨੇ ਬੀੜ ਬਾਬੇ ਦਾ ਦੱਸਿਆ ਸੀ, ਕਹਿੰਦੇ ਭਲਾ ਹੀ ਭਲਾ ਕਰਦਾ ਲੋਕਾਂ ਦਾ, ਵੀ ਤੁਸੀਂ ਭਾਈ ਉੱਥੇ ਜਾ ਕੇ ਆਓ।
ਅੱਛਾ, ਜੈਲੋ ਤਾਈ ਨੇ ਕਿਹਾ ਵੀ ਬੀੜ ਵਾਲੇ ਬਾਬੇ ਕੋਲੇ ਜਾ ਆਓ, ਹਨਾ?
ਹਾਂਜੀ, ਹਾਂਜੀ।
ਚਲੋ, ਊਂ ਤਾਂ ਆਏਂ ਆ ਪ੍ਰੀਤ, ਵਿਸ਼ਵਾਸ ਜਾਂ ਤਾਂ ਮੈਂ ਘੱਟ ਕਰਦਾ ਇਹਨਾਂ ਗੱਲਾਂ 'ਚ। ਚੱਲ ਜੇ ਤੂੰ ਕਹਿਣੀ ਆ ਤਾਂ ਫਿਰ ਆਪਾਂ ਜਾ ਆਵਾਂਗੇ।
ਵਿਸ਼ਵਾਸ ਤਾਂ ਮੈਨੂੰ ਵੀ ਹੈ ਨਹੀਂ। ਵਿਸ਼ਵਾਸ ਤਾਂ ਮੈਨੂੰ ਵੀ ਹੈ ਨੀ ਗਾ, ਵੀ ਚੱਲ ਦੇਖ ਲੈਂਦੇ ਹਾਂ, ਇੱਕ ਵਾਰੀ ਜਾ ਆਉਂਦੇ, ਪੁੱਛ ਲੈਂਦੇ ਹਾਂ ਹਨਾ।
ਹਾਂ, ਜਦੋਂ ਇੰਨੇ ਲੋਕ ਜਾਂਦੇ ਆ ਉਹਦੇ ਕੋਲੇ ਹਨਾ, ਤਾਂ ਕੁਛ ਨਾ ਕੁਛ ਤਾਂ ਹੋਊਗਾ ਹੀ।
ਹਾਂ, ਹਾਂਜੀ ਹਾਂਜੀ। ਹਾਂਜੀ।
ਉਹਨੂੰ ਪੁੱਛ ਲਾਂ ਬਾਬਾ ਜੀ, ਜਿੱਦਾਂ ਦੀ ਨਵੀਂ ਕੋਠੀ ਪਾਈ ਆ, ਵੀ ਉਦੋਂ ਦਾ ਭਾਈ ਸਾਨੂੰ ਤਾਂ ਨੀਂਦ ਹੀ ਨਹੀਂ ਆਉਂਦੀ ਕੋਠੀ 'ਚ ਹਨਾ।
ਹਾਂ, ਵੀ ਸਾਨੂੰ ਤਾਂ ਨੀਂਦ ਹੀ ਨਹੀਂ ਆਉਂਦੀ ਹੈਗੀ, ਹੋਰ ਬੇਚੈਨੀ ਜਿਹੀ ਹੋਈ ਜਾਂਦੀ ਹੈ।
ਤੇ ਚਾਹ ਪਾਣੀ ਪੀ ਲਿਆ ਸੀ ਕੁਛ ਹੁਣ?
ਹਾਂਜੀ, ਚਾਹ ਤਾਂ ਪੀ ਲਈ ਸੀਗੀ ਮੈਂ।
ਫਿਰ ਮੈਂ ਨਾ ਆਪਾਂ ਹੁਣੇ ਹੀ ਚੱਲੇ ਆਈਏ।
ਜਾ ਆਉਂਦੇ ਆਪਾਂ, ਜੇ ਵਿਹਲੇ ਹੋ ਤਾਂ ਤੁਸੀਂ ਫਿਰ ਚੱਲ।
ਚਲੋ ਫਿਰ ਆ ਜਾਓ ਫਿਰ।
ਚਲੋ।
ਹੁਣ ਇਹ ਕੰਮ ਪਹਿਲਾਂ ਕਰੀਏ, ਬਹੁਤ ਵੱਡਾ ਕੰਮ।
ਹੋਰ ਚਲੋ ਜਾ ਹੀ ਆਓ।